ਗੈਪ ਹੈ ਪਬਲਿਕ ਔਰ ਜੋ ਪੁਲਿਸ, ਜਿਹੜਾ ਕਹਿੰਦੇ ਹੈ ਕਿ ਪਬਲਿਕ ਪੁਲਿਸ ਕੋਲ, ਪੁਲਿਸ ਪਬਲਿਕ ਜਾਣ ਨੂੰ ਡਰਦੀ ਹੈ ਜੀ। ਤਾਂ ਉਹ ਜਿਹੜਾ ਜੋ ਡਰ ਹੈ, ਜੋ ਕਮਿਊਨੀਕੇਸ਼ਨ ਗੈਪ ਹੈ, ਇਹ ਅਸੀਂ ਅੱਜ ਇਸ ਵਾਸਤੇ ਇਕੱਠੇ ਹੋਏ ਹਾਂ ਕਿ ਕੋਈ ਗੈਪ ਨਹੀਂ ਹੋਣਾ ਚਾਹੀਦਾ ਹੈ ਸੁਸਾਇਟੀ ਔਰ ਪੁਲਿਸ ਦੇ ਵਿੱਚ, ਸਪੈਸ਼ਲੀ ਕਮਿਊਨੀਕੇਸ਼ਨ। ਹਾਂ, ਜਿਹੜੇ ਨਲਾਇਕ ਬੰਦੇ ਉਹਨਾਂ ਦੇ ਵਾਸਤੇ ਪੁਲਿਸ is enforcement agency, ਪਰ ਜਿਹੜਾ ਬੰਦਾ ਨਾ ਜਾਇਜ਼ ਗੱਲ ਕਰਨਾ ਚਾਹੁੰਦਾ ਹੈ, ਪੁਲਿਸ ਦੇ ਨਾਲ ਕੋਈ ਇਨਫੋਰਮੇਸ਼ਨ ਦੇਣਾ ਚਾਹੁੰਦਾ ਹੈ, ਉਹ welcome ਹੈ, ਹੈ ਨਾ? ਉਹ ਬੰਦੇ ਸਾਨੂੰ, ਕਿਉਂਕਿ ਲੋਕੀ ਡਰਦੇ ਹੈ ਕਿ ਜੀ ਇਨਫੋਰਮੇਸ਼ਨ ਅਸੀਂ ਦਵਾਂਗੇ ਤਾਂ ਪੁਲਿਸ ਸਾਡੇ ਗਲ ਪੈ ਜਾਊਗੀ ਜਾਂ ਜ- ਜਿਹੜੇ ਬੰਦੇ ਬਾਰੇ ਦੇਂਗੇ ਉਹ ਸਾਡੇ ਗਲ ਪੈ ਜਾਊਗਾ। ਤਾਂ ਮੈਂ ਬਾਰ-ਬਾਰ ਕਹਿਣਾ ਹੈ ਕਿ ਤੁਸੀਂ ਸਾਨੂੰ ਚਿੱਠੀ ਪਾਓ, ਤੁਸੀਂ ਚਿੱਠੀ ਪਾਓ, ਸਾਡੇ ਕੋਲ ਲੈਟਰਸ ਆਂਦੇ ਹੈ, ਅਸੀਂ ਵੈਰੀਫਾਈ ਕਰਾਂਗੇ। ਵੈਰੀਫਾਈ ਕਰਕੇ ਉਹ ਜ- ਜੋ ਵੀ ਐਕਸ਼ਨ ਹੈ, ਜੋ ਵੀ ਲੀਗਲ ਐਸਪੈਕਟ ਹੋਗਾ, ਉਹਦਾ ਇਨਕੁਆਇਰ ਕਰਕੇ ਉਸ ਹਿਸਾਬ ਨਾਲ ਕਾਰਵਾਈ ਹੋਗੀ। ਤੀਜੀ ਗੱਲ ਹੈ, ਜਿਨ੍ਹਾਂ ਦਾ ਕਈ ਕੰਪਲੇਂਟਸ ਹੈ ਜਿਹੜੀ ਪੈਂਡਿੰਗ ਹੈ, so I wanted to review ਕਿ ਪਬਲਿਕ ਦੀ ਕੀ ਫੀਡਬੈਕ ਹੈ, ਇਹਦੇ ਬਾਰੇ ਸਮੀਖਿਆ ਹੈ, ਪੁਲਿਸ ਵਰਕਿੰਗ ਕੀ ਕਿੱਥੇ ਸਾਨੂੰ ਲੋੜ ਹੈ, ਕੀ ਗੈਪਸ ਹੈ, ਉਹ ਕੰਪਲੀਟ ਕਰਨਾ। ਦੂਜੀ ਜਿਹੜੀ ਫਗਵਾੜਾ ਸ਼ਹਿਰ ਦੇ ਵਿੱਚ ਨਾ ਇੱਕ ਆਮ ਪਰਸੈਪਸ਼ਨ ਜਨਰਲ ਬਣ ਰਹੀ ਸੀ ਲੋਗੋਂ ਕੀ ਇੱਥੇ ਟੈਨੈਂਟ ਵੈਰੀਫਿਕੇਸ਼ਨ ਔਰ ਉਹ ਸਭ ਇੱਥੇ ਜ਼ਰੂਰਤ ਹੈ ਨਿਯਮ ਕਾਨੂੰਨ ਨੂੰ ਲਾਗੂ ਕਰਨ ਵਾਸਤੇ, ਉਹ basically I wanted to use ਇਹ ਜਿਹੜਾ ਪਲੇਟਫਾਰਮ ਹੈ ਜਿੰਨੇ ਵੀ ਪੀਜੀ ਓਨਰਸ ਹੈ ਉਹਨਾਂ ਦੇ ਵਾਸਤੇ ਕਿ ਉਹਨਾਂ ਨੂੰ ਇਹ ਦੱਸਿਆ ਜਾਵੇ ਅਸੀਂ ਤੁਹਾਡੇ ਨਾਲ ਹੈ, ਬਟ ਨਿਯਮ ਕਾਨੂੰਨ ਨੂੰ ਫੋਲੋ ਕਰਨਾ ਇਹ ਪਬਲਿਕ ਦੀ ਵੀ ਰਿਸਪੌਂਸਿਬਿਲਿਟੀ ਹੈ, ਉਹ ਇਹਨਾਂ ਨੂੰ ਕਰਨਾ ਪਏਗਾ। ਮੁਸ਼ਕਿਲਾਂ ਬਾਰੇ ਤਾਂ ਲੋਕੀ ਬੇਸਿਕਲੀ ਕੁਝ ਛੋਟੀ ਜ਼ਿਆਦਾ ਅ, ਵੈਸੇ ਸਾਡੇ ਅਫਸਰ ਇੱਥੇ ਜਿਹੜੀ ਪੁਲਿਸ ਟੀਮ ਹੈ ਉਹ ਬਹੁਤ ਵਧੀਆ ਟੀਮ ਹੈ। ਸਾਨੂੰ ਹਾਲੇ ਤੱਕ ਮ- ਮੈਨੂੰ ਕੋਈ ਸ਼ਿਕਾਇਤ ਨਹੀਂ ਆਈ ਕਿ ਇਹ ਸਾ- ਇਹਨਾਂ ਦੀ ਗੱਲ ਨਹੀਂ ਸੁਣਦੇ ਹੈ। ਪਰ ਥੋੜਾ ਬਹੁਤਾ ਤਾਂ ਦੇਖੋ ਆਪ ਪੁਲਿਸ ਇਨਫੋਰਸਮੈਂਟ ਏਜੰਸੀ ਹੈ, ਪੁਲਿਸ ਦਾ ਪਬਲਿਕ ਦੇ ਨਾਲ ਰਾਬਤਾ ਤਾਂ ਹੀ होता है जब पब्लिक मुश्किल में होती है। तो ਕਈ ਬਾਰੀ ਓਵਰ ਦ ਬੋਰਡ ਐਕਸ਼ਨ ਹੋ जाते होंगे, ਤਾਂ ਉਸ ਕਰਕੇ ਅਸੀਂ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਇਆ ਹੈ ਕਿ ਪੁਲਿਸ ਸदैਵ ਹੀ ਉਹਨਾਂ ਦੀ ਜਿਹੜੀ ਮਦਦ ਵਾਸਤੇ ਤਿਆਰ ਹੈ ਇੱਥੇ, ਹੈ ਨਾ? ਕੋਈ ਪਰੇਸ਼ਾਨੀ ਆਂਦੀ ਹੈ ਉਹ ਸਾਨੂੰ ਆ ਕੇ ਦੱਸ ਸਕਦੇ ਹੈ, ਵਾਇਆ ਫੋਨ ਦੱਸ ਸਕਦੇ ਹੈ, ਵਾਇਆ ਲੈਟਰ ਦੱਸ ਸਕਦੇ ਹੈ, ਆ ਕੇ ਮਿਲ ਵੀ ਸਕਦੇ ਹੈ। ਸਾਡੇ ਅਫਸਰ ਇੱਥੇ ਦੋ ਅਫਸਰ ਲੱਗੇ ਹੋਏ ਹੈ। ਫਗਵਾੜਾ ਇੱਕ ਐਸੀ ਜਗ੍ਹਾ ਹੈ, ਇੱਕ ਮਾਤਰ ਹੈ ਜਿੱਥੇ ਸਪੈਸ਼ਲੀ ਐਸਪੀ ਲਗਾ ਹੁੰਦਾ ਹੈ। ਤੁਹਾਨੂੰ ਪਤਾ ਹੈ ਨਾ ਐਸਪੀ ਫਗਵਾੜਾ ਲੱਗਦਾ ਹੈ ਜੀ। ਤਾਂ ਤੁਸੀਂ ਡੀਐਸਪੀ ਸਾਹਿਬ ਨੂੰ ਮਿਲ ਸਕਦੇ ਹੋ, ਐਸਪੀ ਸਾਹਿਬ ਨੂੰ ਮਿਲ ਸਕਦੇ ਹੋ। ਵੈਸੇ ਤਾਂ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਇਹ ਤੁਹਾਡੀ ਗੱਲ ਸੁਣ ਲੈਂਦੇ ਹੈ। ਕੋਈ ਕਤੇ ਮੇਰੇ ਕੋਲ ਆਂਦਾ ਹੈ ਤਾਂ ਉਹਦੀ ਸੁਣਵਾਈ ਉੱਥੇ ਵੀ ਹੋਣੀ ਹੈ। ਦੂਸਰਾ, ਥਰੂ ਇਹ ਪਲੇਟਫਾਰਮ ਅਸੀਂ ਅੱਜ ਯੂਜ਼ ਕੀਤਾ ਹੈ ਕਿ ਜਿਹੜੀ ਇੱਥੇ ਪੰਚਾਇਤਾਂ ਹੈ ਉਹ ਆਪ ਵੀ ਤਗੜੇ ਹੋ ਔਰ ਇਹ ਰੈਜ਼ੋਲੂਸ਼ਨ ਪਾਵੇ ਕਿ ਜੀ ਇਹ ਵੀ ਨਸ਼ਾ ਮੁਕਤ ਹੋਣਾ ਚਾਹੁੰਦੇ ਹੈ ਔਰ ਡਿਕਲੇਅਰ ਕਰੇ ਕਿ ਇਹ ਨਸ਼ਾ ਮੁਕਤ ਹੈ।
ਐਸ਼ਨ ਮੇਲਾ ਜਿਹੜਾ ਹੈਗਾ ਜੀ, ਦੇਖੋ ਪ੍ਰੋਬਲਮ ਹੈਗੀ ਆ, ਇਹ ਤੁਸੀਂ ਆਪ ਕਿਹਾ, ਸਾਰਿਆਂ ਨੇ ਕਿਹਾ, ਇਹ ਸਾਰਿਆਂ ਦੀ ਕੋਆਪਰੇਸ਼ਨ ਦੇ ਨਾਲ ਇਹ ਨਸ਼ਾ ਮੁਕਤ ਪੰਜਾਬ ਹੋਣਾ ਜੇ ਸਾਰੇ ਕੋਆਪਰੇਟ ਕਰਨਗੇ।
ਕੋਆਪਰੇਟ ਇਹ ਨਹੀਂ ਵੀ ਆਹ ਨਸ਼ੇੜੀ ਹੈ ਕਿ ਦਸ ਤਾਂ ਤੁਹਾਨੂੰ ਫੜ ਲਿਆ ਜੀ, ਚੱਕੋ ਅੰਦਰ ਕਰਤਾ। This is not the ਪਿੱਛੇ ਜੇ ਤੁਹਾਡੀ ਥਾਂ ਤੇ ਬੈਠੇ ਤੁਹਾਡੇ ਪ੍ਰੈਡੀਸੈਸਰ ਸੀਗੇ ਜੀ, ਦਾਇਮਾ ਆਈਪੀਐਸ ਆਫੀਸਰ ਸੀਗੇ, ਇਹ ਇੱਥੇ ਡੀਐਸਪੀ ਸੀਗੇ ਜੀ। ਕੁਦਰਤੀ ਕੋ ਮੈਂ ਨਾ ਤੁਹਾਡੇ ਨਸ਼ਾ ਛੁਡਾਊ ਕੇਂਦਰ ਜਾਂ ਤੁਹਾਡੇ ਸਾਂਝ ਕੇਂਦਰ ਸਾਬਕਾ ਪ੍ਰਧਾਨ ਮਾਨ ਸਾਹਿਬ ਬਣਾਇਆ ਸੀ ਅਹ ਨਗਰ ਕੌਂਸਲ ਦਾ ਜੀ, ਬਲੱਡ ਬੈਂਕ ਰਨ ਕਰ ਰਿਹਾ ਜੋ। Basically I'm social activist ਔਰ ਨਸ਼ਾ ਮੁਕਤ ਕਰਨ ਲਈ ਹਰ ਸਾਲ ਕਈ ਕੁਝ ਕਰੀਦਾ, ਠੀਕ ਹੈ। ਤੁਹਾਡੇ ਡਿਪਾਰਟਮੈਂਟ ਨੂੰ ਲੈ ਕੇ ਵੀ ਤੁਰੀਦਾ, ਮਾੜਾ ਮੋਟਾ ਹੀ ਤੁਰ ਪੈਂਦੇ ਜੀ, ਆਪਾਂ ਕੋਸ਼ਿਸ਼ ਕਰੀਦੀ ਆ ਆਪਣੇ ਵੱਲੋਂ ਜੀ। ਸੋ ਉਦੋਂ ਵਿੱਚ ਇੱਕ ਗੱਲ ਇਹ ਸਾਹਮਣੇ ਆਈ ਆ, ਇੱਕ ਅਸੀਂ ਉਦੋਂ ਡਿਸਕਸ ਕਰਨ ਤੋਂ ਬਾਅਦ ਫੈਸਲਾ ਲਿਆ ਸੀਗਾ ਕਿ ਪੁਲਿਸ ਜੇ ਉੱਥੋਂ ਆ ਸਕਦੀ ਹੈ, ਪੁਲਿਸ ਵਰਦੀ ਲਾਹ ਕੇ ਲੋਕਾਂ ਦੇ ਵਿੱਚ ਰਹੇ, ਉਹਨਾਂ ਦਾ ਪਾਰਟ ਐਂਡ ਪਾਰਸਲ ਬਣ ਜੇ, ਉਹਨੂੰ ਕਹੋ ਵੀ ਤੁਹਾਡਾ ਦੁੱਖ ਤੁਹਾਡਾ, ਸਾਡਾ ਦੁੱਖ ਹੈ ਤੁਹਾਡਾ, ਸਾਡਾ ਸਾਰੇ ਸਾਂਝਾ, let us solve it.